ਉਹ ਨਹੀਂ। ਇਕੱਤਰਤਾ ਬਣਾ ਕਰਕੇ ਸੇਵਾ ਕਰੀਏ ਤੇ ਗੁਰੂ ਅਸਥਾਨਾਂ ਦੇ ਨਾਲ ਜੁੜੀਏ। ਗੁਰੂ ਅਸਥਾਨਾਂ ਨਾਲ ਜੁੜ ਕੇ, ਕਿਉਂਕਿ ਜੋ ਗੁਰੂ ਦੇ ਨਾਲ ਜੇ ਰਸਤੇ ਵਿੱਚ ਰੁਕ ਜਾਵਾਂਗੇ, ਫਿਰ ਪ੍ਰਾਪਤ ਨਹੀਂ ਕਰ ਸਕਾਂਗੇ। ਅਸੀਂ ਉਸ ਨੂੰ ਅਪਣਾ ਲਵਾਂਗੇ ਤਾਂ ਸਭ ਕੁਝ ਪ੍ਰਾਪਤ ਹੋ ਜਾਏਗਾ, ਉਹ ਮੰਜ਼ਿਲ ਵੀ ਪ੍ਰਾਪਤ ਹੋ ਜਾਏਗੀ। ਇਸ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਇਆ। ਸਤਿਗੁਰੂ ਕਿਰਪਾ ਕਰਨ ਸਾਡੇ ਤੇ, ਇਸੇ ਤਰ੍ਹਾਂ ਹੀ ਰਹਿਮਤਾਂ ਬਖਸ਼ਿਸ਼ ਕਿਰਪਾ ਕਰਦੇ ਹੋਏ ਸਾਡੀ ਏਕਤਾ ਤੇ ਸਾਡਾ ਪ੍ਰੇਮ ਭਾਵਨਾ ਗੁਰੂ ਹਮੇਸ਼ਾ ਸਾਨੂੰ ਲੱਖਾਂ ਹੀ ਖੁਸ਼ੀਆਂ ਬਖਸ਼ਿਸ਼ ਕਰਨਗੇ। ਸੋ ਰਹੋ ਵਿਚਾਰ। ਆਪ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੰਨਾ ਕੁ ਸਮਾਂ ਜੋ ਸਤਿਗੁਰੂ ਜੀ ਨੇ ਜਿਉ ਬੋਲੇ ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਜਿਹੜੀ ਮੱਤ ਉਸ ਪਰਮੇਸ਼ਰ ਨੇ ਬਖਸ਼ੀ ਹੈ, ਉਹਦੇ ਮੁਤਾਬਕ ਜੋ ਬਚਨ ਉਹਦੇ ਕੋਲੋਂ ਲੈ ਕੇ ਬੋਲਦੇ ਹਾਂ ਤੇ ਉਹ ਬਖਸ਼ਣ ਯੋਗ ਹੈ। ਅਸੀਂ।
ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਜੀ।